Bhai makhan shah ji ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਮ ਵੀ ਨਹੀਂ ਪਤਾ, ਕਿਉਂਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਨੇ ਨਾਮ ਦਰਸਾਇਆ ਵੀ ਨਹੀਂ ਸੀਗਾ। ਇੰਨਾ ਕੁ ਬਚਨ ਆਖਿਆ ਸੀ, ਬਾਬਾ ਬਸੈ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਕਲ ਸਮਾਲੇ। ਜੇ ਨਾਮ ਦਰਸਾਇਆ ਹੁੰਦਾ ਤੇ ਫਿਰ ਬਾਈ ਮੰਜੀਆਂ ਉੱਥੇ ਕਿਵੇਂ ਲੱਗਦੀਆਂ ਭਲਾ? ਬਾਈ ਮੰਜੀਆਂ ਤਾਂ ਹੀ ਲੱਗੀਆਂ ਸੀ ਨਾ ਕਿ ਮਨ ਨੇ ਖਾਲੀ ਬਾਬਾ ਬਸੇ ਗ੍ਰਾਮ ਬਕਾਲੇ ਆਖਿਆ। Bhai makhan shah ji lubana ਪਰਉਪਕਾਰੀ ਮਹਾਂਪੁਰਖਾਂ ਨੇ ਮਹਾਰਾਜ ਦੇ ਚਰਨਾਂ 'ਚ ਅਰਜ਼ੋਈ ਕੀਤੀ, ਐ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਗੁਰਤਾ ਗੱਦੀ ਦੇ ਅੱਠਵੇਂ ਵਾਰਸ ਅਰਥਾਤ ਨਾਵੇਂ ਹਜ਼ੂਰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਨਾਮ ਲਏ ਬਿਨਾਂ ਆਖਿਆ, ਨਾਵੇਂ ਹਜ਼ੂਰ ਨਾਵੇਂ ਗੁਰਦੇਵ, ਆਪ ਜੀ ਕਿਰਪਾ ਕਰਕੇ ਮੇਰਾ ਗਰੀਬ ਦਾ ਬੇੜਾ ਬੰਨੇ ਲਾਓ, ਮੈਂ ਪੰਜ ਸੌ ਮੋਹਰ ਆਪ ਜੀ ਦੇ ਚਰਨਾਂ 'ਚ ਹਾਜ਼ਰ ਕਰਾਂਗਾ। ਬਿਨਾਂ ਨਾਮ ਲਏ। ਹੁਣ ਪ੍ਰੇਮੀਓ, ਇੱਕ ਜ਼ਰੂਰ ਮਨ ਵਿੱਚ ਖਿਆਲ ਕਰੋ, ਅਸੀਂ ਕਈ ਵਾਰੀ ਕਹਿੰਦੇ ਹਾਂ ਸਾਨੂੰ ਅਰਦਾਸ ਨਹੀਂ ਕਰਨੀ ਆਉਂਦੀ, ਅਸੀਂ ਅਰਦਾਸ ਕਰਾਉਂਦੇ ਹਾਂ, ਜ਼ਰੂਰ ਬਰ ਜ਼ਰੂਰ ਕਰਾਓ। ਅਰਦਾਸ ਕਰਾਉਣ ਦੀ ਮਰਜ਼ਾਦਾ ਮਹਾਰਾਜ ਦੇ ਸਮੇਂ ਤੋਂ ਚੱਲੀ ਆਉਂਦੀ। ਅਰਦਾਸ ਕਰਾਉਣ ਵੇਲੇ ਦਮੜਾ ਦੇਣਾ, ਮਾਇਆ ਦੇਣੀ, ਅਰਦਾਸ ਭੇਟਾ ਦੇਣੀ, ਇਹਦੀ ਮਰਜ਼ਾਦਾ ਮਹਾਰਾਜ ਦੇ ਸਮੇਂ ਤੋਂ ਲਿਖਤਾਂ ਵੀ ਮਿਲਦੀਆਂ। ਬਾਵਜੂਦ ਇਹਦੇ ਸਾਨੂੰ ਖੁਦ ਵੀ ਅਰਦਾਸ ਕਰਨੀ ਚਾਹੀਦੀ ਤੇ ਅਰਦਾਸ ਕਦੇ ਛੋਟੀ ਨਹੀਂ ਕਰਨੀ ਚਾਹੀਦੀ। ਭਾਈ, ਦੁਨੀਆ ਦੀ ਵਾਹਿਦ ਅਸੀਂ ਇੱਕ ਐਸੀ ਕੌਮ ਹਾਂ ਜਿਨ੍ਹਾਂ ਦੇ ਕੋਲ ਕਿੰਨੀ ਵਿਸ਼ਾਲ ਤੇ ਮਹਾਨ ਅਰਦਾਸ ਆ। ਇੱਕ ਸਿੰਘ ਦਾ ਮੈਨੂੰ ਬਚਨ ਚੇਤੇ ਆ ਰਿਹਾ, ਇੱਕ ਸਿੰਘ ਉਹਨਾਂ ਦਾ ਆਨੰਦ ਕਾਰਜ ਨਹੀਂ ਸੀ ਹੁੰਦਾ, ਬੜੀ ਉਮਰ ਉਹਨਾਂ ਦੀ ਗੁਜ਼ਰੀ, ਵਿਆਹ ਨਹੀਂ ਸੀ ਹੁੰਦਾ। ਮਹਾਂਪੁਰਖ ਬਾਬਾ ਠਾਕੁਰ ਸਿੰਘ ਜੀ ਨੂੰ ਮਾਤਾ ਜੀ ਕਹਿੰਦੇ ਵੀ ਇਹਨਾਂ ਦਾ ਆਨੰਦ ਕਾਰਜ ਨਹੀਂ ਹੋ ਰਿਹਾ, ਕੋਈ ਵਿਧ ਨਹੀਂ ਬਣਦੀ। ਤੇ ਬਾਬਾ ਜੀ ਨੇ ਕਿਹਾ ਕਿ ਸਿੰਘਾਂ ਨੂੰ ਕਿਹਾ ਵੀ ਇਹਨਾਂ ਦੀ ਅਰਦਾਸ ਕਰਿਓ ਤੇ ਅਰਦਾਸ ਪੂਰੀ ਕਰਿਓ, ਮਤਲਬ ਪ੍ਰਥਮ ਭਗਉਤੀ ਤੋਂ ਲੈ ਕੇ ਤੇ ਹੇ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਤੱਕ ਸਾਰੇ ਪਹਿਰੇ, ਸਾਰੀਆਂ ਪੌੜੀਆਂ ਜਿਹੜੀਆਂ ਨੇ ਸਾਰੇ ਪਹਿਰੇ ਪੜ੍ਹਨੇ ਨੇ ਤੇ ਵੱਡੀ ਅਰਦਾਸ ਕਰਨੀ। ਦੋ ਅੱਖਰੀ ਅਰਦਾਸ ਵੀ ਪੰਥ ਵਿੱਚ ਹੁੰਦੀ ਆਈ ਆ, ਜਿਵੇਂ ਹਜ਼ੂਰ ਸਾਹਿਬ ਜੀ ਵਿਖੇ, ਪਟਨਾ ਸਾਹਿਬ ਜੀ ਵਿਖੇ ਬੈਠ ਕੇ ਅਰਦਾਸ ਹੁੰਦੀ ਹੈ ਨਾ, ਕਥਾ ਦੀ ਅਰਦਾਸ, ਦੋ ਅੱਖਰੀ ਅਰਦਾਸ ਹੁੰਦੀ ਆਈ। ਕਿਹਾ ਇਹਨਾਂ ਦੀ ਪੂਰੀ ਅਰਦਾਸ ਕਰਿਓ ਤੇ ਦੋਹਰਾ ਵੀ ਪੜ੍ਹਿਓ, ਜੈਕਾਰਾ ਵੀ ਛੱਡਿਓ। ਉਹ ਸਿੰਘ ਦਾ ਪਰਿਵਾਰ ਵਸਿਆ, ਬੜਾ ਅਭਿਆਸੀ ਆ ਸਿਮਰਨ ਭਜਨ ਕਰਨ ਵਾਲਾ। ਖਾਲਸਾ ਜੀ, ਸਾਨੂੰ ਅਰਦਾਸ ਆਪ ਵੀ ਕਰਨੀ ਚਾਹੀਦੀ।
ਅੰਮ੍ਰਿਤ ਵੇਲੇ ਨਾ ਉੱਠ ਹੋਵੇ, ਬਾਣੀ ਨਾ ਪੜ੍ਹ ਹੋਵੇ, ਨਿਤਨੇਮ ਨਾ ਕਰ ਹੋਵੇ, ਤਾਂ ਵੀ ਸਾਨੂੰ ਅਰਦਾਸ ਕਰਨੀ ਚਾਹੀਦੀ। ਅਰਦਾਸ ਜਿਹੜੀ ਹੈ ਨਾ, ਇਹ ਸਿੱਧਾ ਸਿੱਧਾ ਮਹਾਰਾਜ ਨਾਲ ਸੰਪਰਕ ਜੁੜ ਜਾਂਦਾ। ਬਾਣੀ ਪੜ੍ਹ ਕੇ ਤੇ ਸੰਪਰਕ ਜੁੜਦਾ ਹੀ ਆ ਮਹਾਰਾਜ ਦੇ ਨਾਲ, ਗੰਢ ਪੈਂਦੀ ਆ। ਜੇ ਬਾਣੀ ਨਾ ਪੜ੍ਹ ਹੋਵੇ ਨਾ ਤੇ ਅਰਦਾਸ ਕਰੀਏ, ਖੇਡ ਬਣ ਜਾਂਦੀ ਜੇ, ਕੌਤਕ ਬਣ ਜਾਂਦਾ। ਅਰਦਾਸ ਭਾਈ ਨੰਦ ਲਾਲ ਜੀ ਸਾਹਿਬ ਜੀ ਨੇ ਨਾ ਤਨਖਾਹਨਾਮੇ ਲਿਖੇ ਆ। ਇੱਕ ਰਹਿਤਨਾਮਾ ਹੁੰਦਾ, ਇੱਕ ਤਨਖਾਹਨਾਮਾ ਹੁੰਦਾ ਵੀ ਕਿਹੜਾ ਕਿਹੜਾ ਤਨਖਾਹੀਆ, ਕਿਹੜਾ ਤਨਖਾਹੀਆ, ਕਿਹੜਾ ਤਨਖਾਹੀਆ। ਤਨਖਾਹੀਏ ਦਾ ਬੜਾ ਮਹੱਤਵ ਆ। ਤਨਖਾਹੀਏ ਦੇ ਕੋਈ ਨੇੜੇ ਜਾ ਕੇ ਰਾਜੀ ਨਹੀਂ ਹੁੰਦਾ, ਉਹਨੂੰ ਬੁਲਾ ਕੇ ਰਾਜੀ ਨਹੀਂ ਕੋਈ। ਭਾਈ ਨੰਦ ਲਾਲ ਜੀ ਸਾਹਿਬ ਜੀ ਨੇ ਫਰਮਾਇਆ ਵੀ ਜਿਹੜਾ ਸਿੱਖ ਬਿਨਾਂ ਅਰਦਾਸ ਕੀਤੇ ਕਾਰਜ ਕਰੇ ਉਹ ਤਨਖਾਹੀਆ। ਅਸੀਂ ਮੰਨ ਲਓ ਕਿਤੇ ਸਫ਼ਰ 'ਤੇ ਜਾਣਾ, ਕੋਈ ਕਾਰੋਬਾਰ ਸ਼ੁਰੂ ਕਰਨਾ, ਅਸੀਂ ਅਰਦਾਸ ਨਾ ਨਾ ਕਰੀਏ ਤਨਖਾਹੀਏ ਆ, ਸਾਡਾ ਪੰਥ ਨਾਲ ਸਾਡਾ ਗੁਰੂ ਘਰ ਨਾਲ ਕੋਈ ਲੈਣਾ ਦੇਣਾ ਨਹੀਂ। ਅਰਦਾਸ ਨਾ ਕਰਨੀ ਇੰਨੀ ਬੁਰੀ ਬਾਤ ਜੇ ਖਾਲਸਾ ਜੀ, ਅਰਦਾਸ ਕਰਨੀ ਚਾਹੀਦੀ। ਕੋਈ ਪ੍ਰੇਮੀ ਇਹ ਕਹੇ ਕਿ ਮੈਨੂੰ ਅਰਦਾਸ ਆਉਂਦੀ ਨਹੀਂ, ਅਰਦਾਸ ਕੰਠ ਕਰੋ, ਹਰੇਕ ਨੂੰ ਅਰਦਾਸ ਕੰਠ ਹੋਣੀ ਚਾਹੀਦੀ। ਜੇ ਕੋਈ ਇਹ ਕਹੇ ਕਿ ਮੈਂ ਅਨਪੜ੍ਹ ਹਾਂ ਜਾਂ ਮੇਰੀ ਯਾਦਦਾਸ਼ਤ ਮੇਰੀ ਕੰਮ ਨਹੀਂ ਕਰਦੀ, ਤੇ bhai makhan shah lubana ਜੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਮ ਵੀ ਨਹੀਂ ਪਤਾ। ਫਿਰ ਦੁਹਰਾ ਰਿਹਾ, ਜੇ ਨਾਮ ਪਤਾ ਹੋਵੇ ਤੇ ਬਾਈ ਮੰਜੀਆਂ ਕਿਵੇਂ ਲੱਗ ਜਾਂਦੀਆਂ ਭਲਾ, ਸਾਚਾ ਗੁਰ ਲਾਧੋ ਰੇ ਵਾਲੀ ਸਾਖੀ ਕਿਵੇਂ ਵਰਤਦੀ? ਨਾਮ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਦੱਸਿਆ ਹੀ ਨਹੀਂ, ਮਹਾਰਾਜ ਦਾ ਨਾਮ ਵੀ ਨਹੀਂ ਪਤਾ। bhai makhan shah lubana ਜੀ ਸਾਹਿਬ ਜੀ ਨੂੰ ਨਾਮ ਵੀ ਨਹੀਂ ਪਤਾ। ਮਹਾਰਾਜ ਨੇ ਲਾਜ ਰੱਖੀ ਹੈ, ਸਾਨੂੰ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਤੇ ਪਤਾ ਹੈ ਨਾ ਕਿ ਸਾਡੇ ਗੁਰੂ ਧੰਨ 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 ਸਤਿਗੁਰੂ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਨ। ਅਰਦਾਸ ਕੋਈ ਸ਼ਬਦਾਂ ਦਾ ਬੁਣਿਆ ਹੋਇਆ ਜਾਲ ਨਹੀਂ ਹੈਗਾ, ਕੋਈ ਕਲਾਕਾਰੀ ਨਹੀਂ ਹੈਗੀ। ਅਰਦਾਸ ਉਹਨਾਂ ਦੀ ਵੀ ਸੁਣੀ ਜਾਂਦੀ ਹੈ ਜਿਨ੍ਹਾਂ ਨੂੰ ਬੋਲਣਾ ਨਹੀਂ ਆਉਂਦਾ। ਜਲ ਥਲ ਜੀਆਂ ਪੁਰੀਆਂ ਲੋਆਂ ਆਕਾਰਾਂ ਆਕਾਰ, ਓਏ ਜੀ ਆਖੇ ਸੋ ਤੂੰ ਹੈ ਜਾਣਾ ਹੈ। ਜਲਾਂ ਥਲਾਂ ਪੁਰੀਆਂ ਲੋਕਾਂ ਆਕਾਸਾਂ ਪਤਾਲਾਂ ਵਿੱਚ ਰਹਿਣ ਵਾਲੇ ਜੀਵ, ਮਹਾਰਾਜ ਕਹਿੰਦੇ ਨੇ ਐ ਮੇਰੇ ਮਾਲਕ, ਜੋ ਉਹ ਆਖਦੇ ਨੇ ਤੂੰ ਜਾਣਦਾ। ਦਸਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਹਾਥੀ ਕੀ ਪੁਕਾਰ ਪਲ ਪਾਛੈ ਪਹੁੰਚਤ ਤਾਹੇ, ਚੀਟੀ ਕੀ ਚੰਘਾਰ ਪਹਿਲੇ ਸੁਣੀਅਤ ਹੈ। ਇੱਦਾਂ ਵੀ ਆਉਂਦਾ, ਚੀਟੀ ਕੀ ਪੁਕਾਰ ਵੀ ਆਉਂਦਾ, ਦੋਨੇ ਪਾਠ ਆਉਂਦੇ। ਤੁਸੀਂ ਕੂਕਰ ਸੂਕਰ ਦੀ ਆਵਾਜ਼ ਸੁਣੀ ਹੋਵੇਗੀ, ਗਾਂ ਗਧੇ ਦੀ ਆਵਾਜ਼ ਸੁਣੀ ਹੋਵੇਗੀ, ਪਰ ਤੁਸੀਂ ਕਦੀ ਕੀੜੀ ਦੀ ਆਵਾਜ਼ ਸੁਣੀ ਜੇ? ਨਹੀਂ ਸੁਣੀ। ਚਿੜੀ ਦੀ ਆਵਾਜ਼ ਸੁਣੀ ਹੋਵੇਗੀ। ਦਸਵੇਂ ਪਾਤਸ਼ਾਹ ਕਹਿੰਦੇ ਨੇ ਮੇਰਾ ਮਾਲਕ ਕੀੜੀ ਦੀ ਵੀ ਪੁਕਾਰ ਸੁਣਦਾ ਜੇ। ਵਾਹ, ਮਤਲਬ ਜਿਹੜੇ ਨਹੀਂ ਬੋਲ ਸਕਦੇ, ਜਿਹੜੇ ਗੂੰਗੇ ਨੇ, ਨਹੀਂ ਬੋਲ ਸਕਦੇ, ਉਹਨਾਂ ਦੀ ਆਵਾਜ਼ ਸੁਣੀ ਜਾਂਦੀ। ਔਰ ਜਿਸ ਸਥਿਤੀ ਵਿੱਚ ਬੰਦਾ ਬੋਲ ਹੀ ਨਾ ਸਕੇ, ਡੁੱਬ ਰਿਹਾ ਹੋਵੇ, ਪਾਣੀ ਵਿੱਚ ਡੁੱਬ ਰਿਹਾ ਹੋਵੇ, ਜੇ ਕੋ ਡੁੱਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਉੱਥੇ ਬੰਦੇ ਨੇ ਕੀ ਬੋਲਣਾ? ਡੁੱਬਿਆ ਬੰਦਾ ਪਾਣੀ 'ਚ ਕੀ ਬੋਲ ਸਕੇਗਾ? ਉੱਥੇ ਵੀ ਨਿਰੰਕਾਰ ਸੁਣਦਾ ਜੇ। ਅਰਦਾਸ ਦੀ ਸਾਡੇ ਜੀਵਨ ਵਿੱਚ ਬੜੀ ਮਹਿਮਾ। ਇੱਕ ਮਹਾਂਪੁਰਖ ਦਾ ਚੇਤਾ ਆ ਰਿਹਾ ਮੈਨੂੰ, ਬੜੇ ਕਰਨੀ ਕਮਾਈ ਵਾਲੇ, ਸੌ ਸਾਲ ਦੀ ਉਮਰ ਭੋਗੀ ਉਹਨਾਂ ਨੇ। ਮੈਂ ਉਹਨਾਂ ਨੂੰ ਕਦੀ ਬੈੱਡ ਤੇ ਲੰਮੇ ਪਿਆ ਨਹੀਂ ਸੀ ਵੇਖਿਆ, ਮੇਰੇ ਨਾਲ ਬਹੁਤ ਪ੍ਰੇਮ ਕਰਦੇ ਸੀ ਤੇ ਉਹਨਾਂ ਦੀ ਭਗਤੀ ਸੀ, ਉਹ ਚਾਰ ਟਾਈਮ ਅਰਦਾਸ ਕਰਦੇ ਹੁੰਦੇ ਸੀ। ਬਜ਼ੁਰਗ ਸੀਗੇ, ਸੌ ਸਾਲ ਦੀ ਉਮਰ ਸੀ, ਇੱਕ ਸੌ ਦੋ ਤਿੰਨ ਸਾਲ ਦੀ ਉਮਰ ਭੋਗ ਕੇ ਚਾਲਾ ਮਾਰ ਗਏ ਸੀ ਉਹ। ਤੇ ਜਦੋਂ ਉਹਨਾਂ ਨੇ ਅਰਦਾਸ ਕਰਨੀ, ਅੱਧਾ ਅੱਧਾ ਪੌਣਾ ਪੌਣਾ ਘੰਟਾ ਉਹ ਅਰਦਾਸ ਕਰਦੇ ਰਹਿੰਦੇ ਹੁੰਦੇ। ਅਰਦਾਸ ਹੀ ਉਹਨਾਂ ਦੀ ਭਗਤੀ, ਲੰਮੀ ਅਰਦਾਸ ਕਰਦੇ ਰਹਿਣਾ, ਨੇਤਰਾਂ 'ਚ ਜਲ ਹੋਣਾ ਉਹਨਾਂ ਦੇ, ਤੇ ਨੇਤਰਾਂ ਦਾ ਜਲ ਜਿਹੜਾ ਸੀ ਨਾ, ਬੂੰਦਾਂ ਬਣ ਕੇ ਮੋਤੀਆਂ ਵਰਗੀਆਂ ਸੁਥਰੀਆਂ ਬੂੰਦਾਂ ਬਣ ਕੇ ਐਂ ਦਾੜੇ 'ਚ ਚੋਂਦੀਆਂ ਰਹਿਣੀਆਂ ਉਹਨਾਂ ਦੇ, ਚਿੱਟਾ ਦਾੜਾ ਸਫੇਦ ਉਹਨਾਂ ਦਾ। ਅਰਦਾਸ ਭਗਤੀ ਆ ਖਾਲਸਾ ਜੀ ਸਾਡੀ। ਜੇ ਕੋਈ ਸਿੱਖ ਸਤਿਗੁਰੂ ਦਾ ਨਾਮ ਵੀ ਨਹੀਂ ਜਾਣਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਐਸੇ ਡਾਢੇ ਸਤਿਗੁਰੂ ਕਿ ਜੇ ਕੋਈ ਸਿੱਖ ਨਾਮ ਵੀ ਨਾ ਲਵੇ ਤੇ ਮਹਾਰਾਜ ਉਹਦੀ ਵੀ ਲਾਜ ਰੱਖਣ, ਉਹਦੀ ਵੀ ਪੈਜ ਰੱਖਣ। ਇੱਕ ਬਚਨ ਹੋਰ ਸਾਂਝਾ ਕਰਨਾ ਚਾਹੁੰਦਾ ਖਾਲਸਾ ਜੀ, ਜਦੋਂ ਸਮਾਪਤੀ ਕਰਨੀ ਹੋਵੇਗੀ, ਭਾਈ ਹਰਜੀਤ ਸਿੰਘ ਜੀ, ਭਾਈ ਪਰਮਜੀਤ ਸਿੰਘ ਜੀ ਸਾਰੇ ਬੈਠੇ ਆ, ਮੈਨੂੰ ਇਸ਼ਾਰਾ ਕਰ ਦਿਓ, ਮੈਂ ਦੋ ਤਿੰਨ ਮਿੰਟ 'ਚ ਸਮਾਪਤੀ ਕਰਦਾ, ਉਸੇ ਵੇਲੇ ਸਮਾਪਤੀ ਕਰ ਦਿਆਂਗਾ। ਜਦੋਂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਾ ਮਹਾਰਾਜ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਅਸਵਾਰਾ ਲਿਆਂਦਾ, ਜਿਹੜਾ ਅਸਵਾਰਾ ਹਰਿਮੰਦਰ ਸਾਹਿਬ ਵਿਖੇ ਪਹਿਲਾ ਪ੍ਰਕਾਸ਼ ਹੋਇਆ ਸੀ ਨਾ, ਆਪਾਂ ਮਹਾਰਾਜ ਬੀੜ ਵੀ ਕਹਿ ਦਿੰਦੇ ਹਾਂ, ਮਹਾਰਾਜ ਦਾ ਸਰੂਪ ਵੀ ਕਹਿ ਦਿੰਦੇ ਹਾਂ, ਅਸਵਾਰਾ ਵੀ ਕਹਿ ਦਿੰਦੇ ਹਾਂ। ਵੈਸੇ ਸਰੂਪ ਨਹੀਂ ਕਹਿਣਾ ਚਾਹੀਦਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਅਸਵਾਰਾ ਜਾਂ ਬੀੜ ਸ਼ਬਦ ਵੀ ਵਰਤਿਆ ਜਾਂਦਾ, ਸਰੂਪ ਨਹੀਂ ਹੁੰਦਾ। ਸਰੂਪ ਤੇ ਫੋਟੋ ਨੂੰ ਕਹਿੰਦੇ ਨੇ, ਸਤਿਗੁਰੂ ਆਪ ਹੁੰਦੇ ਨੇ। ਵੈਸੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਦਾ ਅਸਵਾਰਾ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਸੀ ਨਾ, ਬਚਨ ਬੜਾ ਸੁਣਨ ਵਾਲਾ ਜੀ। ਤੇ ਮਹਾਰਾਜ ਨੇ ਭਾਈ ਮੱਖਣ ਸ਼ਾਹ ਜੀ ਨੂੰ ਆਖਿਆ ਵੀ ਇਹ ਜਿਹੜਾ ਅਸਵਾਰਾ ਵਾ, ਜਿਹੜੀ ਬੀੜ ਆ, ਇਹ ਆਪਾਂ ਬਾਬਾ dheerMall ji ਨੂੰ ਦੇ ਦੇਣੀ ਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੜੀ ਪੂਜਾ ਸੀ, ਮਹਾਰਾਜ ਦੇ ਸਮੇਂ ਤੋਂ ਹੀ ਬਹੁਤ ਪੂਜਾ ਸੀ।
ਮਹਾਰਾਜ ਨੇ ਇੱਕ ਸਿੱਖ ਜਾਂਦਾ ਸੀ, ਦਰਿਆਏ ਬਿਆਸਾ ਨੂੰ ਪਾਰ ਕਰਦਾ ਸੀ। ਉਹ ਸਿੱਖ ਨੂੰ ਮਹਾਰਾਜ ਨੇ ਆਖਿਆ ਵੀ ਤੂੰ ਨਾ ਜਾ ਕੇ ਕਰਤਾਰਪੁਰ, ਜਿਹੜਾ ਜਲੰਧਰ ਵਾਲਾ, ਦੁਆਬੇ ਵਾਲਾ, ਭਾਰਤ ਵਾਲਾ ਕਰਤਾਰਪੁਰ, ਉਹ ਪਾਕਿਸਤਾਨ ਵਾਲਾ ਨਹੀਂ। ਦੋ ਕਰਤਾਰਪੁਰ ਨੇ ਨਾ ਪੰਥ ਵਿੱਚ, ਕਰਤਾਰਪੁਰ ਸਾਹਿਬ ਇੱਕ ਤਾਂ ਪਾਕਿਸਤਾਨ ਵਿੱਚ ਰਹਿ ਗਿਆ ਤੇ ਇੱਕ ਇੱਥੇ ਜਲੰਧਰ ਦੇ ਕੋਲ ਆ। ਜਦੋਂ ਬਾਏ ਰੋਡ ਬਾਏ ਰੇਲ ਜਾਓਗੇ, ਰਸਤੇ 'ਚ ਕਰਤਾਰਪੁਰ ਸਾਹਿਬ ਆਉਂਦਾ। ਮਾਨ ਨੇ ਕਿਹਾ ਬਾਬਾ dheerMall ji ਨੂੰ ਕਹਿ ਦਿਓ ਵੀ ਅਸੀਂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਅਸਵਾਰਾ, ਮਹਾਰਾਜ ਦਾ ਸਰੂਪ ਕਹਿ ਲਓ, ਉਹ ਅਸੀਂ ਬਿਆਸਾ ਦਰਿਆ ਨੂੰ ਭੇਟ ਕਰ ਦਿੱਤਾ ਵਾ। ਬਿਆਸਾ ਦਰਿਆ 'ਚ ਜਲ ਪ੍ਰਵਾਹ ਕਰਤਾ, ਭੇਟ ਕਰਤਾ ਵਾ, ਦੇਤਾ ਵਾ। ਤੇ ਬਾਬਾ dheerMall ji ਨੂੰ ਕਿਹੋ ਵੀ ਉਹ ਅਰਦਾਸ ਕਰਕੇ ਤੇ ਲੈ ਜਾਣਾ ਤੇ ਬਿਆਸ ਦਰਿਆ ਆਪੇ ਮਹਾਰਾਜ ਦਾ ਅਸਵਾਰਾ ਦੇ ਦੇਗਾ। ਬਚਨ ਬੜਾ ਸੁਣਨ ਵਾਲਾ ਇਤਿਹਾਸ ਜੇ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਜੀਵਨ ਤੇ ਅਰਦਾਸ ਦੀ ਮਹਿਮਾ ਹੀ ਵੇਖ ਰਹੇ ਹਾਂ ਸਾਰੇ। ਉਹ ਸਿੱਖ ਨੇ ਜਾ ਕੇ ਬਾਬਾ dheerMall ji ਨੂੰ ਦੱਸਿਆ ਵੀ ਇਸ ਤਰ੍ਹਾਂ ਮਹਾਰਾਜ ਦੀ ਜਿਹੜੀ ਬੀੜ ਆ, ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਰਿਆ ਬਿਆਸਾ ਨੂੰ ਭੇਟ ਕਰ ਗਏ ਆ, ਅਮਾਨਤ ਵਜੋਂ ਦੇ ਗਏ ਆ, ਤੇ ਤੁਸੀਂ ਅਰਦਾਸ ਕਰਕੇ ਪ੍ਰਾਪਤ ਕਰ ਲਿਓ। ਬਾਬਾ dheerMall ji ਆਏ। ਬਾਬਾ dheerMall ji, ਆਪ ਜੀ ਨੂੰ ਪਤਾ ਹੋਵੇ, ਉਹ ਪੰਥ ਦਾ ਹਿੱਸਾ ਨਹੀਂ। ਅੱਜ ਵੀ ਕਿਹਾ ਜਾਂਦਾ ਰਾਮ ਰਾਈਏ, ਧੀਰ ਮੱਲੀਏ, ਇਹਨਾਂ ਦੇ ਨਾਲ ਵਰਤਣਾ ਨਹੀਂ ਹੈਗਾ, ਕਿਹਾ ਜਾਂਦਾ ਨਾ ਅੰਮ੍ਰਿਤ ਛਕਾਉਣ ਵੇਲੇ। ਬਾਬਾ dheerMall ji ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੁੰਦਿਆਂ ਸੁੰਦਿਆਂ ਪੂਜਾ ਕਰਾਉਣ ਲੱਗ ਗਏ। ਸਿੱਖਾਂ ਨੇ ਫੜ ਕੇ ਚੌਰ ਖੋਹ ਲਿਆ ਸੀ ਤੇ ਕਿਹਾ ਸੀ ਅੱਜ ਤੋਂ ਬਾਅਦ ਮਹਾਰਾਜ ਦਰਬਾਰ 'ਚ ਮੱਥਾ ਨਾ ਟਿਕਾਇਓ, ਨਹੀਂ ਤੇ ਅਸੀਂ ਤੁਹਾਡਾ ਲਿਹਾਜ਼ ਨਹੀਂ ਕਰਨਾ, ਗੁਰੂ ਕੇ ਪੁੱਤਰ ਜਾਣ ਕੇ ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ। ਪਰ ਬਾਬਾ dheerMall ji ਦੀ ਬਾਬਤ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹ ਵੀ ਕਹਿਤਾ ਸੀ ਵੀ ਸਮਾਂ ਆਉਣਾ ਵਾ, ਬਾਬਾ dheerMall ji ਨੇ ਪੰਥ ਵਿੱਚ ਸ਼ਾਮਲ ਹੋ ਜਾਣਾ। ਇਹ ਜਿਹੜਾ ਸਰੂਪ ਆ, ਬੀੜ ਆ, ਅਸਵਾਰਾ ਵਾ, ਜਿਹੜਾ ਹਰਿਮੰਦਰ ਸਾਹਿਬ ਪਹਿਲਾ ਪ੍ਰਕਾਸ਼ ਹੋਇਆ, ਪਹਿਲਾ ਪ੍ਰਕਾਸ਼ ਹੋਇਆ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਖਾਈ ਕਰਾਈ, ਉਹ ਉਹਨਾਂ ਨੇ ਪੰਥ ਨੂੰ ਦੇ ਦੇਣਾ। ਇਹ ਗੁਰੂ ਹਰਗੋਬਿੰਦ ਸਾਹਿਬ ਦੇ ਭਵਿੱਖਤ ਵਾਕ ਨੇ ਔਰ ਪੂਰੇ ਹੋਣੇ ਆ। ਸਾਨੂੰ ਢਹਿੰਦੀ ਕਲਾ 'ਚ ਨਹੀਂ ਜਾਣਾ ਚਾਹੀਦਾ। ਸਾਨੂੰ ਛਿਆਨਵੇਂ ਕਰੋੜ ਹੁੰਦਿਆਂ ਛਿਆਨਵੇਂ ਸਕਿੰਟ ਵੀ ਨਹੀਂ ਲੱਗਣੇ। ਜਦੋਂ ਮਹਾਰਾਜ ਨੂੰ ਭਾਇਆ ਨਾ, ਛਿਆਨਵੇਂ ਕਰੋੜ ਹੁੰਦਿਆਂ ਛਿਆਨਵੇਂ ਸਕਿੰਟ ਵੀ ਨਹੀਂ ਲੱਗਣੇ। ਜਦੋਂ ਖਾਲਸੇ ਦਾ ਰਾਜ ਆਉਣਾ ਨਾ ਦੁਨੀਆ 'ਤੇ, ਉਦੋਂ ਸਾਰੀਆਂ ਖੇਡਾਂ ਆਪਣੇ ਆਪ ਬਣ ਜਾਣੀਆਂ। ਉਸ ਵੇਲੇ ਬਾਬਾ dheerMall ji ਆਏ ਤੇ ਉਹਨਾਂ ਨੇ ਨਾ ਅਰਦਾਸ ਕੀਤੀ, ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਮ ਨਾ ਲੈਣ, ਕਿਉਂਕਿ ਉਹ ਆਪਣੇ ਆਪ ਨੂੰ ਗੁਰੂ ਕਹਾਉਂਦੇ ਸੀ ਨਾ। ਬ- ਬਾਈ ਮੰਜੀਆਂ ਦੇ ਵਿੱਚੋਂ ਸਭ ਤੋਂ ਵੱਡੀ ਮੰਜੀ ਉਹਨਾਂ ਦੀ ਸੀ, ਤੇ ਨਾਮ ਕਿੱਦਾਂ ਲੈਣ? ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਮ ਲੈਣਗੇ ਤੇ ਬਾਕੀ ਜਿਹੜੇ ਮਸੰਦ ਸੀ, ਸੰਗਤ ਸੀ, ਉਹ ਫਿਰ ਗੁਰੂ ਕਿਵੇਂ ਮੰਨੇ? ਵੀ ਜੇ ਤੁਸੀਂ ਆਪ ਹੀ ਉਹਨਾਂ ਨੂੰ ਗੁਰੂ ਕਹਿਤਾ ਤੇ ਫਿਰ ਅਸੀਂ ਤੁਹਾਨੂੰ ਕਿਉਂ ਗੁਰੂ ਮੰਨੀਏ? ਨਾਮ ਨਾ ਲੈਣ। ਅਰਦਾਸ ਕੀਤੀ, ਪਰ ਮਹਾਰਾਜ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਦੀ ਬੀੜ, ਮਹਾਰਾਜ ਦਾ ਸਵਾਰਾ ਪ੍ਰਗਟ ਨਾ ਹੋਇਆ।
ਫਿਰ ਅਰਦਾਸ ਕੀਤੀ, ਦਰਿਆ ਬਿਆਸ ਵਿੱਚੋਂ ਮਹਾਰਾਜ ਦਾ ਸਵਾਰਾ ਪ੍ਰਗਟਣਾ। ਸਿੱਖ ਨੇ ਆਖਿਆ, ਬਾਬਾ dheerMall ji, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਖਿਆ ਸੀ ਵੀ ਅਰਦਾਸ ਪੂਰੀ ਕਰਿਓ। ਖਿਝਿਆਂ ਖਿਝਿਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਨਾਮ ਲਿਆ ਤੇ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਵਾਰਾ, ਮਹਾਰਾਜ ਦੀ ਬੀੜ, ਮਹਾਰਾਜ ਦਾ ਸਰੂਪ ਪ੍ਰਗਟ ਹੋ ਗਿਆ। ਉਸ ਗੁਰਦੁਆਰੇ ਦਾ ਨਾਮ ਗੁਰਦੁਆਰਾ ਅਮਾਨਤਸਰ ਸਾਹਿਬ ਆ, ਨਿਹੰਗ ਸਿੰਘਾਂ ਦਾ ਪਹਿਰਾ ਉੱਥੇ। ਜਦੋਂ ਤੁਸੀਂ ਬਿਆਸਾ ਬਿਆਸ ਜਿਹੜਾ ਕਸਬਾ ਕਹਿ ਲਓ, ਪਿੰਡ ਕਹਿ ਲਓ, ਉਹਨੂੰ ਪਾਰ ਕਰਕੇ ਦਰਿਆ 'ਤੇ ਪ੍ਰਵੇਸ਼ ਕਰਦੇ, ਦਰਿਆ ਦੇ ਕੰਢੇ 'ਤੇ ਜੇ ਜਲੰਧਰ ਵਾਲੇ ਲੁਧਿਆਣੇ ਵਾਲੇ ਪਾਸੇ ਨੂੰ ਜਾਓਗੇ, ਦਿੱਲੀ ਵਾਲੇ ਪਾਸੇ ਨੂੰ ਜਾਓਗੇ ਤੇ ਸੱਜੇ ਪਾਸੇ ਗੁਰਦੁਆਰਾ ਅਮਾਨਤਸਰ ਸਾਹਿਬ ਆ। ਗੁਰੂ ਹਰਗੋਬਿੰਦ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਗੁਰੂ ਹੋਣ ਦੀ ਸ਼ਾਖ ਦਰਿਆਵਾਂ ਨੇ ਭਰੀ, ਅਮਾਨਤਾਂ ਸਾਂਭੀਆਂ ਤੇ ਪੂਰੀ ਅਰਦਾਸ ਕਰਨ ਦੇ ਨਾਲ ਬਾਬਾ dheerMall ji ਸਾਹਿਬ ਜੀ ਨੂੰ ਮਹਾਰਾਜ ਦਾ ਸਰੂਪ ਮਿਲਿਆ ਸੀ। ਅਰਦਾਸ ਲੰਮੀ ਕਰੋ, ਖੂਬ ਕਰੋ, ਧਿਆਨ ਨਾਲ ਕਰੋ, ਪੂਰੀ ਕਰੋ, ਪ੍ਰੇਮ ਨਾਲ ਕਰੋ। ਸਤਿਗੁਰੂ ਸੁਣਦੇ ਨੇ, ਸਤਿਗੁਰੂ ਸਮਰੱਥ ਨੇ ਭਾਈ। ਸਤਿਗੁਰੂ ਕਿਰਪਾ ਕਰਨ ਤੁਹਾਡੀਆਂ ਅਰਦਾਸਾਂ ਪ੍ਰਵਾਨ ਹੋਣ, ਤੁਸੀਂ ਅਰਦਾਸ ਨਾਲ ਜੁੜ ਸਕੋ। ਸਾਡੇ ਕੋਲ ਅਰਦਾਸ ਵਾਹਿਦ ਇੱਕ ਇਹੋ ਜਿਹਾ ਸਾਧਨ ਆ ਕਿ ਅਸੀਂ ਸ਼ਹੀਦਾਂ ਨੂੰ ਚੇਤੇ ਕਰਦੇ ਹਾਂ, ਮੁਰੀਦਾਂ ਨੂੰ ਚੇਤੇ ਕਰਦੇ ਹਾਂ, ਤਖਤਾਂ, ਗੁਰਧਾਮਾਂ, ਗੁਰਸਥਾਨਾਂ, ਸਤਿਗੁਰੂ ਜੀ ਨੂੰ, ਗੁਰੂ ਕੇ ਸਾਹਿਬਜ਼ਾਦਿਆਂ ਨੂੰ, ਚਾਲੀਆਂ ਮੁਕਤਿਆਂ ਨੂੰ ਚੇਤੇ ਕਰਦੇ ਹਾਂ। ਇਹ ਅਰਦਾਸ ਦੀ ਨੇਮਤ ਹੈ, ਅਰਦਾਸ ਦੀ ਬਖਸ਼ਿਸ਼ ਹੈ। ਖਾਲਸਾ ਜੀ, ਆਪ ਜੀ ਦੇ ਦਰਸ਼ਨ ਦੀਦਾਰ ਕਰਕੇ ਮਨ ਬਹੁਤ ਪ੍ਰਸੰਨ ਹੋਇਆ।